ਵਿੱਚ
ਕਿਲਾ ਦੇਖ ਬਾਬੇ ਹਨਾ, ਕਿਵੇਂ ਬਣਾ ਲੈਂਦੇ ਨੇ ਏਡੇ ਏਡੇ ਕਿਲੇ ਯਾਰ।
ਓ ਲੋਕ ਹੌਲੀ ਮਾਰ, ਮੈਂ ਨਹੀਂ ਖੇਡਦਾ
ਮਰ ਗਿਆ ਉਹ ਜਮੀ।
ਬਾਹਲੀ ਗਰਮੀ ਆ ਬਈ ਬਾਹਲੀ ਗਰਮੀ।
ਹੈ ਗਰਮੀ 'ਚ ਰਹਿਣਾ ਸਿੱਖੋ। ਇਸਕੇ ਵਾਲੀ ਉਹ ਕਿਆ ਹੈ?
ਖਜਰੀ ਖਜਰੀ।
ਖਾਜਰੀ ਆ ਓਏ, ਕਹਿੰਦਾ ਖਾਜਰੀ ਆ।
ਉਹ ਕਿਵੇਂ ਬਿਠਾਏਗਾ ਯਾਰ?
ਲੈ ਵੀ ਮਿੱਤਰੋ, ਕੱਪੜੇ ਛੱਡੋ ਹੁਣ, ਰਜਾਈਆਂ। ਬਹੁਤ ਚਿਰ ਹੋ ਗਿਆ ਸਵੇਰ ਦੇ ਪਿਓ। ਸੁਣਦਾ ਨਹੀਂ ਤੈਨੂੰ, ਸੁਣਦਾ ਨਹੀਂ ਤੈਨੂੰ, ਸੁਣਦਾ ਨਹੀਂ, ਸੁਣਦਾ ਨਹੀਂ।
ਛੱਡ ਦੋ। ਓਏ ਉੱਤੇ ਉੱਤੇ ਬੱਚੇਗਾ ਓਏ। ਆਪਾਂ ਤਾਂ ਨਾਤੇ ਹੋਏ, ਜਿਹੜੇ ਨਾਤੇ ਨੇ ਉਹਨਾਂ ਨੂੰ ਗਏ।
ਹਾਂ, ਨਾਤੇ ਹੋਏ ਦੋਨੀ ਨਾਤੇ ਹੋ ਤੁਸੀਂ?
ਅਸੀਂ ਤਾਂ ਨਾਤੇ ਹੋਏ ਬਾਈ, ਤੁਸੀਂ ਨਾ
ਕੱਪੜੇ ਪਾਓ ਫਿਰ, ਮਿੰਟ ਮਾਰੋ। ਮੈਂ ਤਾਂ ਗਿਆ ਤੇ ਆਇਆ, ਮੈਂ ਤਾਂ ਮਿੰਟਾਂ 'ਚ ਪੰਜ 'ਚ ਨਹਾ ਲੈਣਾ।
ਜਾ। ਤੇਰੇ ਆਉਂਦੇ ਤੇਰੇ ਆਉਂਦੇ ਛੜੀ ਵਾਲਾ ਜਾ।
ਮਿੰਟ ਮਾਰ ਕਰਾਂ। ਕੱਪੜੇ ਪਾ ਲਓ, ਜੀਨਾਂ ਕੱਸ ਲਓ, ਨਵੀਆਂ ਸ਼ਰਟਾਂ ਕੱਸ ਲਓ। ਕਿਲੇ 'ਚ ਜਾਣਾ। ਵਿਕਟੋਰੀਆ ਕਿਲਾ ਬਹੁਤ ਤਕੜੇ ਪੱਧਰ ਤੇ ਆ ਓਏ, ਕਲਕੱਤੇ ਦਾ ਬਹੁਤ ਟੌਪ ਦਾ ਕਿਲਾ ਹੈ।
ਚੱਲ ਮੈਂ
ਰਾਣੀ ਪਤਾ ਨਹੀਂ ਕਿਹੜੀ ਹੁੰਦੀ ਸੀ, ਰਾਣੀ ਵਿਕਟੋਰੀਆ, ਉਹਦਾ ਕਿਲਾ। ਉਹ ਦਿਖਾ ਕੇ ਲਿਆਉਣਾ ਤੁਹਾਨੂੰ।
ਚੰਗਾ ਵਗ ਜਾ।
ਲੈ ਖੜਾ ਹੋ ਬਈ, ਮੈਨੂੰ ਪਤਾ ਤੂੰ ਕੁਛ ਕਰਨਾ ਨਹੀਂ ਧਰਨਾ ਨਹੀਂ, ਮੈਂ ਟੀ-ਸ਼ਰਟ ਪਾੜ ਦੂੰ ਫਿਰ।
ਮੈਂ ਖੜ ਜਾ।
ਹੁਣ ਨਾ ਕਹਿਣਾ ਤਿਆਰ
ਕਬੱਡੀ। ਓਏ ਐ ਨਹੀਂ ਉਰੋਂ ਨਹੀਂ ਫੜਨੀ ਬੋਤਲ, ਉਰੋਂ ਫੜਨੀ ਆ। ਇਹ ਪਰਮਾਤਮਾ, ਇਹ ਹੌਲੀ ਮਾਰ, ਮੈਂ ਨਹੀਂ ਖੇਡਦਾ ਹੁੰਦਾ ਤੂੰ ਤਾਂ ਦੁੱਖ ਲਾਉਣਾ ਮੈਂ ਤੇਰੇ ਪਿਆਰ ਦੀ ਮਾਰੀ ਦੁੱਖ ਲਾਉਣਾ ਹੁੰਦਾ।
ਹੋ ਗਿਆ ਓਏ। ਹੈ ਕਿਵੇਂ ਕਿਵੇਂ ਸਾਡੇ ਨਾਲ ਚਲਾਕੀਆਂ ਕਰਦੇ ਹੋ, ਸਾਡੇ ਨਾਲ ਗੇਮਾਂ ਖੇਡੋਗੇ ਹੈ?
ਆ ਜਾ ਤੇ ਐ ਕਰ, ਐ ਐ ਵਾਲੀ ਆ ਜਾਓ, ਐ ਐ ਥਾਪੜਾ ਲਾਉਣਾ ਉੱਤੇ।
ਚੱਲ ਲੈ ਐਂ ਵਾਲੀ ਆ ਜਾ, ਚੱਲ ਉਹਦੇ ਨਾਲ ਆ ਜਾ ਫਿਰ, ਐਂ ਵਾਲੀ ਚੱਲ ਕਰ।
ਆ ਜਾ ਓਏ, ਤੂੰ ਆ ਜਾ। ਖੜ ਜਾ ਬਾਈ, ਐ ਨਹੀਂ ਐ ਹੁਣ। ਹਾਂ, ਸ਼ੁਰੂ ਤੋਂ ਚੱਲ।
ਵਾਹ ਥੋੜੀ ਉਹ ਲੈ ਚੱਲ ਚੱਲ, ਢੱਕਣ ਤੋਂ ਵੜ ਬਈ ਬੋਤਲ।
ਐ ਉਹ ਨਹੀਂ, ਐ ਨਹੀਂ। ਹਜੇ ਕਿਹੜਾ ਖੇਡ, ਮੈਂ ਨਹੀਂ ਖੇਡਦਾ ਤੇਰਾ।
ਨੂਣ ਮਿਰਚ ਵਾਲੀ ਆ, ਨੂਣ ਮਿਰਚ ਵਾਲੀ, ਚੱਲ
ਮੈਂ ਕੋ ਖੇਡਾਂ ਯਾਰ? ਐ ਕੀ ਥਾਪੜਾ ਮੈਂ ਖੇਡਦੀ ਨਹੀਂ, ਆਪਾਂ ਖੇਡਦੇ ਹਿੱਸੇਦਾਰੀ, ਆਪਾਂ ਖੇਡਦੇ ਹਿੱਸੇਦਾਰੀ ਨਹੀਂ।
ਐਂ ਵਾਲੀ ਆ। ਮੈਂ ਖੇਡਦਾ ਫਿਰ, ਤੂੰ ਆ ਫੜ ਔਰ ਆ ਫੜ, ਆ ਫੜ, ਆ ਫੜ।
ਤੇਰੇ ਨਾਲ ਨਹੀਂ ਮੈਂ ਖੇਡਦਾ, ਤੂੰ ਤਾਂ ਦੱਬ ਕੇ ਮਾਰਦਾ, ਥਾਪੜਾ ਮਾਰ।
ਕਿਉਂ ਆਇਆ ਹਰਾ ਦਿੰਦੇ ਆ ਵੱਡੇ ਵੱਡੇ ਛੋਲੇ।
ਉਹ ਫਿਰ ਚੌੜ ਹੁੰਦੀ ਆ ਭੈਣ ਦੀ, ਤੇਰੇ ਪੱਟ ਕੱਢ ਦੇਂਗਾ ਵਿੱਚੋਂ। ਤੂੰ ਆਇਆ ਆਇਆ, ਤੂੰ ਆਇਆ ਮੁੱਕੀ ਆ ਜਾ।
ਆ ਜਾ ਲੈ, ਜਿਹੜੇ ਨੇ ਪਹਿਲਾਂ ਖੜਾ ਦੀ ਬੋਤਲ ਫਸਟ, ਸੈਕੰਡ, ਥਰਡ, ਠੀਕ ਆ।
ਹਾਂ,
ਚੱਕ
ਆ ਜਾ ਬਾਈ, ਲਾਉਂਗਾ ਮੈਂ ਤਾਂ।
ਕੀ ਲੱਤ ਦਾ ਹੀ ਨਹੀਂ ਚ ਕਿੰਨੇ ਲੱਤ ਖੜ ਜਾ ਲਾਏਗਾ ਕਿਵੇਂ ਲਾਏਗਾ?
ਹੈ ਨਹੀਂ, ਹੈ ਨਹੀਂ, ਹੈ ਨਹੀਂ। ਚੱਲ ਇਹਨੂੰ ਵੀ
ਲੈ ਮੈਂ ਨਹਾ ਕੇ ਆਉਣਾ, ਤੁਸੀਂ ਤਿਆਰ ਹੋ ਜਾਓ ਇਹਨੇ।
ਟੱਟੀ ਵੀ ਦਿਖਾ ਦੇ ਆਪਣੀ।
A few moments later.
ਕੀ ਰਹਿ ਗਿਆ ਤੇਰਾ ਜੀ? ਸਾਰੇ ਤਿਆਰ ਹੋ ਗਏ ਯਾਰ, ਤੂੰ ਸਭ ਤੋਂ ਲੇਟ ਚੱਲਦਾ।
ਇਹ ਸੌਕਸ ਰਹਿ ਗਈਆਂ
ਰੈਡੀ ਆ ਓਏ?
ਆ ਕਿਸੇ ਭੈਣ ਚੋਦ ਨੇ ਜਰਾਬਾਂ ਢਾ ਲੀਆਂ ਚ
ਉਹੀ ਕਹਿ ਦੂ ਐਂ ਤਾਂ ਘਰੋਂ ਨਾ ਲਿਆ ਹੋਵੇ ਵੀਡੀਓ ਆਪਾਂ ਆਇਆ।
ਸੌ ਲੱਗੇ ਦਾ ਯਾਰ ਚਿੱਟੇ ਰੰਗ ਦੀਆਂ ਉਹ ਦਿਖਾਈ ਓਏ ਤੇਰੀਆਂ ਜਰਾਬਾਂ।
ਭੈਣ ਦਾ ਯਾਰ ਸੜਿਆ ਹੋਇਆ। ਆਹ ਦੇ ਪਈਆਂ ਜਰਾਬਾਂ, ਆ ਚੱਕ ਸੁੰਗਲ ਹੈ।
ਅੱਛਾ, ਆ ਦੇਖ ਲੈ ਪੁੱਤ, ਆ ਦੇਖ ਲੈ ਪੁੱਤ, ਤੇਰੀਆਂ ਦਿਖਾਈ ਮੱਕ ਜਾਂ ਜਰਾਬਾਂ।
ਜਰਾਬਾਂ ਆਪਣੀਆਂ ਬਲੈਕ ਨੇ ਬਈ, ਆਲ ਬਲੈਕ।
ਓਏ ਕਿੱਥੇ ਘਰੋਂ ਤੈਨੂੰ ਕੋਈ ਪਾਉਣੀ।
ਤੂੰ ਲਿਆਈ ਨਹੀਂ ਘਰੋਂ।
ਉਹ ਬਾਗ ਜਾ ਸ਼ੈਂਕੀ ਕਿਹੜਾ
ਆ ਮੇਰੇ ਵਾਲੇ ਜੋੜੇ ਵਾਲੇ ਇੱਕ ਅੱਧੇ ਨੇ ਚੋਂ ਆ ਪਏ ਨੇ ਦੋ ਜੋੜੇ ਚ।
ਆ ਤੇਰੇ ਨਾਲ ਮੇਰੇ ਮਾਥਾ ਫੁੜੇ ਲਾਉਂਗਾ ਪਹਿਲਾਂ ਕਹਿਣਾ। ਹੁਣ ਕੰਨ ਤੇ ਮਾਰੂ ਦੇ ਕੜਾ ਮਾਰਿਆ ਡੰਗਰ ਜੀ ਨੇ।
ਕਿੱਥੇ ਮਾਰਿਆ ਕੜਾ ਤੇਰੇ?
ਆ ਉਰੇ ਮਾਰਿਆ, ਕੰਨ ਤੇ ਮਾਰਿਆ ਦੇ।
ਮਾਰ ਮਾਰ ਮਾਰ, ਛੱਡ ਦੇ। ਚੱਲ ਕੋਈ ਨਹੀਂ, ਛੱਡ ਦੇ ਯਾਰ ਵਿਚਾਰੇ ਨੂੰ। ਲੈ ਆਹ ਫੁੱਫੜ ਨੂੰ ਆਪਦੇ ਨੂੰ ਗੇਡੇ ਲਾਤਾ ਮੈਂ ਨਾਲ।
Thank you ਬਾਈ।
ਕਿੱਥੇ ਆ ਗਈ ਕੈਬ?
ਹੈਗਾ ਕਿਲੋਮੀਟਰ ਤੇ ਹੈ।
ਆ ਜਾਓ, ਕੋਈ ਚੱਕਰ ਨਹੀਂ, ਆ ਜਾਓ ਆਪੇ ਆ ਜਾਓ। ਉਤਰੋ ਨੀਚੇ।
ਆ ਕੀ ਚੀਜ਼ ਆ ਬਈ? ਏਸੀ ਨਾ ਦੇਖੀ ਸ਼ਾਇਦ।
A few minutes later.
ਇਹ ਆ ਗਿਆ ਜੀ ਰਾਣੀ ਵਿਕਟੋਰੀਆ ਦਾ ਕਿਲ੍ਹਾ ਕਲਕੱਤੇ 'ਚ। ਮਿੰਟੇ ਮਾਰਿਆ ਓਏ। ਹੈਂ, ਕਿੰਨੀਆਂ ਲੈ ਲਈਆਂ?
ਤਿੰਨ।
50 ਦੀ ਹੈ। ਆ ਜਾਓ ਕਰਾਂ, ਕੋਈ ਗੱਲ ਨਹੀਂ, ਠੀਕ ਹੈ ਰੇਟ ਰੂਟ ਦਾ। ਕੌਰੀ ਵਾਲੇ 25 25 50। ਕਿਤੇ ਮੈਨੂੰ ਬਿੰਦਰ ਸਰਦਾਰ ਦਾ ਸਗਾ ਮਾਸੜ ਦਿਖਾ।
ਆਓ ਬੈਠਾ ਮੈਂ
ਆ ਬੈਠਾ ਭੈਣ ਜੀ। ਚੱਲ ਪਿਆ ਇਹਨਾਂ ਦਾ ਕੰਮ ਦੇ ਸਟ੍ਰੀਕ ਲੈ ਸਟ੍ਰੀਕ ਰੱਖੀ ਹੈ।
ਫੋਟੋ ਖਿੱਚ ਰਿਹਾ ਹਾਂ ਤਾਂ।
ਕੀ ਹੋ ਰਿਹਾ ਤੁਹਾਨੂੰ ਓਏ? ਕਿਲ੍ਹਾ ਨਹੀਂ ਦੇਖਿਆ ਕਦੇ? ਪਹਿਲੀ ਵਾਰ ਆਇਆ ਤੂੰ, ਮੈਂ ਤਾਂ ਕਈ ਵਾਰ ਆ ਗਿਆ।
ਸੋਹਣੀ ਆ।
ਚੱਲ ਖਿੱਚ ਲੈ, ਖਿੱਚ ਲੈ, ਕੋਈ ਗੱਲ ਨਹੀਂ, ਖਿੱਚ ਲੈ, ਕੋਈ ਗੱਲ ਨਹੀਂ।
ਹਾਂ, ਉਰੇ ਆਈ।
ਉਹ ਵਧੀਆ ਨਹੀਂ ਆਉਂਦੀ, ਮੈਂ ਤੇ ਤੈਨੂੰ ਕਹੀ ਦਿੱਤਾ, ਮੈਂ ਖਿੱਚ ਕੇ ਦੇ।
ਤੇਰੇ ਸਾਥ ਗਏ ਤੇਰੇ ਓਏ।
ਇਹ ਵਿੱਚ
ਓਏ ਨਹੀਂ ਆਉਂਦਾ ਉਹ,
ਕਿਲ੍ਹਾ ਦੇਖ ਬਾਬੇ ਹਨਾ, ਕਿਵੇਂ ਬਣਾ ਲੈਂਦੇ ਨੇ ਐਡੇ
ਦੂਰੋਂ ਖਿੱਚ
ਫੇਰ ਫੋਟੋ ਸੋਹਣੀ ਨਹੀਂ ਆਉਂਦੀ।
ਐਡੇ ਕਿਲ੍ਹੇ ਯਾਰ।
ਓਏ ਲੋਕ ਆਉਣਗੇ ਆਲੇ ਦੁਆਲੇ,
ਸਾਰੀ ਦਾ ਖਿੱਚ। ਉਹ ਤੂੰ ਖਿੱਚਦਾ ਸੀ ਤੈਨੂੰ।
ਹੁਣ ਤਾਂ ਕਿਸੇ ਤੋਂ ਬਾਥਰੂਮ ਨਹੀਂ ਪੈਂਦਾ, ਐਡੇ ਐਡੇ ਕਿਲ੍ਹੇ ਪਤਾ ਨਹੀਂ ਕਿਵੇਂ ਬਾਦੇ।
ਓਏ ਲੋਕ ਆਉਣਗੇ ਯਾਰ।
ਮੈਂ ਖਿੱਚ ਕੇ ਦਿਖਾਉਣਾ ਤੇਰੀ ਸਾਲੀ।
ਝੰਡਾ ਇੰਡੀਆ ਦਾ ਲਾਇਆ ਹੋਇਆ, ਫੁੱਦੂ ਗੱਲ ਨਹੀਂ। ਆਏ ਹਾਏ ਤੇਰਾ ਨਾ ਖਰਾਬ ਹੋਏ ਤੇਰੇ ਸਾਥ ਕੇ, ਤੂੰ ਵੀ ਇਹਦੇ ਨਾਲ ਰਲ ਗਿਆ। ਜੇ ਕਿਤੇ ਬਿੰਦਰ ਸਰਦਾਰ ਹੁੰਦਾ ਉਰੇ, ਤੁਹਾਡੇ ਕੰਨੇ ਕੰਨ ਕੁੱਟਦਾ
ਫੋਟੋ ਨਹੀਂ ਵਧੀਆ ਦੇਖੀ
ਆ ਫੋਟੋ ਓਏ, ਜਦੋਂ ਉੱਥੇ ਸਾਹਮਣੇ ਲੋਕ ਨਹੀਂ ਦਿੰਦੇ ਤੈਨੂੰ, ਫਿਰ
ਵੀ ਚੁੱਪ ਕਰਕੇ ਅੰਦਰ ਨੂੰ ਤੁਰ ਪੋ।
ਲੋਕਾਂ ਦਾ।
ਅੱਗੇ ਫੋਟੋ ਬੰਦੇ ਦੀ ਇਕੱਲੇ ਦੀ ਫੋਟੋ ਨਹੀਂ ਹੈਗਾ, ਵਿੱਚ ਸਾਰੀ ਪਬਲਿਕ ਦੀ।
ਤੁਸੀਂ ਐਂ ਕਰੋ, ਤੁਸੀਂ ਲੜ ਪੋ। ਮੈਂ ਕਹਿਣਾ ਸੋਡਾ ਬਾਬੇ ਓਏ, 3 ਦਿਨ ਹੋ ਗਏ ਇਹਨੂੰ ਕਮਰੇ 'ਚ ਵੀ ਤੁਹਾਡੀ ਲੜਾਈ ਚੱਲ ਰਹੀ ਆ, ਸੜਕਾਂ ਤੇ ਵੀ ਤੁਹਾਡੀ ਲੜਾਈ, ਹੁਣ ਕਿਲੇ ਜਾ ਕੇ ਕਿਲੇ 'ਚ ਵੀ ਤੁਹਾਡੀ ਲੜਾਈ ਚੱਲ ਰਹੀ ਆ।
ਚੱਲ ਤੂੰ ਮੇਰੀ ਤਾਂ ਖਿੱਚਦਾ ਵੇਟ ਕਰੋ ਸਾਰੇ ਦੀ ਖਿੱਚ।
ਓਏ ਯਾਰ ਨਹੀਂ ਵਧੀਆ ਆਉਂਦੀ ਯਾਰ, ਜਦੋਂ ਤੂੰ ਕਹਿਤਾ।
ਮੈਂ ਤੇਰੇ ਡਲਾ ਮਾਰੂ।
ਉਹ ਤੇਰਾ ਮੂੰਹ ਤਾਂ ਦੇਖ ਲੈ ਕਹੇ ਜਾ। ਬਾਬੇ ਆਹ ਕਿਲਾ ਦੇਖ ਕੇ ਨਾ ਪਤਾ ਕਿਹੜੇ ਉਹਦੀ ਯਾਦ ਆਉਂਦੀ ਆ, ਛੋਟਾ ਹੁੰਦਾ ਦੇਖਦਾ ਹੁੰਦਾ ਸੀ ਮੈਂ, ਹੈਰੀ ਪੋਟਰ ਨਹੀਂ ਹੁੰਦਾ ਸੀ ਜਿਹੜਾ ਹੈਰੀ ਪੋਟਰ, ਉਹ ਝਾੜੂ ਜਿਹਾ ਲੈ ਕੇ ਭੈਣ ਦਾ ਯਾਰ ਇਹਨਾਂ ਦੇ ਉੱਪਰ ਫਿਰੀ ਜਾਂਦਾ ਸੀ ਇਹੋ ਜਿਹੇ ਕਿਲੇ ਜਿਹੇ ਦੇ।
ਹਾਂ,
ਬਾਹਰ ਕੀ ਅੱਜ
ਪਤਾ ਨਹੀਂ।
ਬਾਹਰ ਅੱਜ ਹੈਗਾ
ਚੈੱਕ ਕਰ ਮੋਬਾਈਲ ਤੇ,
ਮੰਗਲਵਾਰ।
ਮੰਗਲਵਾਰ ਆ।
ਮੰਗਲਵਾਰ ਅੱਜ ਆ ਜਾ, ਮਾੜਾ ਜਿਹਾ ਗਿਆਨ ਵੀ ਵੰਡਦੀ ਆਪਾਂ ਵਲੋਗ 'ਚ। ਸੋਮਵਾਰ ਨੂੰ ਬੰਦ ਰਹਿੰਦਾ ਬਈ ਕਿਲਾ, ਮੰਡੇ ਕਲੋਜ਼ਡ, ਠੀਕ ਆ, ਸਿੱਧੀ ਗੱਲ ਆ। ਜਿਹੜਾ ਵੀ ਆਊਗਾ ਸੋਮਵਾਰ ਨੂੰ ਚੱਕ ਕੇ ਮੂੰਹ ਨਾ ਆ ਜਾਓ ਉਰੇ।
ਤੇ ਨਾ ਰਾਣੀ
ਕੀ ਕਰਦੀ ਦੀ ਰਾਣੀ ਸੋਮਵਾਰ ਦਾ ਸ਼ਿਵ ਜੀ ਭੋਲੇ ਦਾ?
ਵਰਤ ਰੱਖਦੀ ਰਾਣੀ। ਮੈਂ ਪੜਿਆ ਸੀਗੀ, ਮੈਂ ਪੜ੍ਹ ਕੇ ਆਇਆ ਮੈਂ।
ਅੱਛਾ ਲੈ
ਤਾਂ ਆਪਣੇ ਵਾਲੀ ਥੋੜੀ ਨੇ ਕੋਈ।
ਸਿੰਘ ਸਰਦਾਰ ਆਪਣੇ ਸੂਰਮੇ ਆ ਗਏ ਇੱਧਰ। ਉਰੇ ਚੱਲਦੀ ਆ ਭਾਈ ਚੈਕਿੰਗ ਬੈਗਾਂ ਬੂਗਾਂ ਦੀ ਸਾਰੇ ਕਾਸੇ ਦੀ।
ਹੈ।
ਲਓ ਜੀ, ਆ ਕੇ ਕਹਿੰਦੇ ਬਸਤਰ ਸੂਟ ਆ ਗਏ ਉਦੋਂ ਦੇ। ਕਦੋਂ ਦੇ ਨੇ ਇਹ?
1857, ਜਿਹੜੀ 1857 ਦੀ ਲੜਾਈ ਲੱਗੀ ਸੀਗੀ, ਉਹਦੇ ਵਿੱਚ ਟਟਾਇਆ ਟੌਪ ਸੀਗਾ,
1857 ਈਸਵੀ ਚ। ਹਾਂ, ਉਹਦੇ ਕੱਪੜੇ ਨੇ।
ਉਹਦੀ ਅਚਕਨ ਹੈ ਇਹ।
ਓਕੇ, ਆ ਜਿਹੜੀ ਵਰਲਡ ਵਾਰ ਹੋਈ ਦੀ ਬਾਈ 1857 ਚ, ਅਮਰੀਕਨ ਦੇ ਚਾਪੜੇ ਲੈ ਕੇ ਉਹਨਾਂ ਦੀ ਆਪਾਂ ਗੰਨ ਖੋਲੀ ਦੀ ਆ। ਇਹ ਗੰਨ ਦਾ ਨਾਮ ਹੈਗਾ ਅਨਫੀਲਡ ਗੰਨ। ਆ ਪੜ੍ਹ ਸਕਦੇ ਤੁਸੀਂ। ਨੌ ਸੈਨਾ ਤੋਪ। इस तोप को महान यूरोपीय युद्ध 1914 ਤੋਂ 1918 के दौरान कूट में तुर्कों के कब्जा कर लिया था। ਮੋਦੀ ਹੋਰੀ ਚਲਾ ਰੱਖਣੇ ਭਾਈ, ਲਾਈਵ ਪ੍ਰਸਾਰਣ ਚੱਲ ਰਿਹਾ ਮੋਦੀ ਦਾ। ਚੱਲ ਓਏ ਕਰਨ ਸਿਆ, ਇਹਦਾ ਲਾਈਏ ਲਾਸਟ ਗੇੜਾ। ਕੀ ਚੀਜ਼ ਆ ਉਰੇ? ਉਰੇ ਉਰੇ ਇੱਕ ਚੀਜ਼ ਦਿਖਾਵਾਂ ਤੈਨੂੰ।
ਹਾਂ,
ਆਹ ਚਟਾਈ ਪਤਾ ਕਿਹੜੀ ਆ?
ਉਹਦੇ ਵਾਲੀ ਹੈ ਤਾਂ ਹਾਂ, ਅਲਾਦੀਨ ਵਾਲੀ ਆ।
ਕਿਹੜੀ ਜੀ ਚ ਉੜਦੇ ਨਹੀਂ ਹੁੰਦੇ ਅਲਾਦੀਨ ਵਾਲੀ ਉਹ ਹੈ। ਇਹ ਵੀ ਫੜ ਲਈ ਦੀ।
ਹੈਂ?
ਹਾਂ, ਅਮਰੀਕਾ ਵਾਲਿਆਂ ਦੀ ਕਰੀ ਗੁੰਮ ਕਟਾਈ। ਉਦੋਂ ਬਾਅਦ ਜਦੋਂ ਭੱਜ ਰਹੀ ਦੀ ਚਾਪੜੇ ਪੈਰੇ ਦੀ, ਛੱਡ ਛੱਡ ਭੱਜੇ ਨੇ ਸਾਰਾ ਕੁਝ।
ਅੱਛਾ, ਆ ਚਾਬੀ ਦਿਖਾ ਮੈਂ ਤੈਨੂੰ, ਸਿਉਣੇ ਦੀ ਚਾਬੀ ਆ, ਸਿਉਣੇ ਦੀ ਚਾਬੀ।
ਹੈਂ, ਪੱਕਾ ਸੋਨੇ ਦੀ ਇਹ?
ਮੈਂ ਪੜਿਆ, ਹਾਂ ਪੜਿਆ।
ਹੈਂ, ਕਿੱਥੇ ਲਿਖਿਆ ਹੋਇਆ ਤੇ ਮਰ ਗਿਆ ਉਹ ਜਮੀ।
ਬਾਹਲੀ ਗਰਮੀ ਆ ਬਈ ਯਾਰ, ਬਾਹਲੀ ਗਰਮੀ।
ਹੈਂ, ਗਰਮੀ 'ਚ ਰਹਿਣਾ ਸਿੱਖੋ। ਜਦੋਂ ਮੈਂ ਤੇਰੇ ਜਿੱਡਾ ਦੀ 5-5 ਕਿੱਲੇ ਦਿਨ 'ਚ ਮੈਂ ਜੀਰੀ ਦੇ ਲਾ ਦਿੰਦਾ ਸੀ ਇਕੱਲਾ ਆਪਦੇ।
ਹੁਣ ਮੈਂ ਤੇਰੇ ਜਿੱਡਾ ਦੀ ਮੈਂ ਸ਼ੀਲਾ ਹੁੰਦਾ ਸੀ।
ਹਾਂ, ਬਖਸ਼ ਦੇ ਤੂੰ ਤਾਂ ਹਜੇ ਆਏਂਗਾ ਅੱਗੇ, ਹੁਣੀ ਖਤਮ ਹੋ ਰਹੇ, ਤਾਂ ਪੱਖਿਆਂ ਮੂਹਰੇ ਖੜੀ ਜਾਂਦੇ ਹੋ। ਆਇਆ ਚੱਲ, 5 ਮਿੰਟ ਖੜੇ ਜਾਂਦੇ ਆ, ਹਵਾ ਵਧੀਆ ਚੱਲ ਰਹੀ ਉਰੇ, ਫਰਾਟਾ ਚੱਲ ਰਿਹਾ।
ਹੋਰ ਗਰਮੀ ਬਹੁਤ ਆ।
ਜਾ ਆਇਆ ਮੇਰਾ ਸ਼ੇਰ ਪੁੱਤ, ਆ ਕਿੱਥੇ ਆਪ ਦਾ ਤੂੰ ਲੈ ਲਈ ਹਵਾ ਓਏ।
ਚਲੋ ਉਰੋਂ ਤਾਂ ਚਲੋ, ਹੁਣ ਪਾਰਕ 'ਚ ਬਹਿਨੇ ਆ, ਠੰਡੀ ਠਾਰ ਜਮਾਂ, ਨਾਲੇ ਨਦੀ ਦੇਖਦੇ ਆ।
ਚੱਲ ਚੱਲੀ। ਆਇਆ ਕੋਈ ਸਵਾਦ ਮਾੜਾ ਮੋਟਾ ਬਣੀ ਕਿੱਧਰ ਫਰੰਟ ਤੇ?
ਕੱਖ ਵੀ ਨਹੀਂ ਆਇਆ। ਉਧਰ ਚੱਲਦੇ ਆ।
ਕੁਛ ਨਹੀਂ ਹੈਗਾ ਯਾਰ, ਉਹੀ ਬਸ ਬੌਲ ਮਾਰਿਆ ਹੋਇਆ ਐਡੇ ਐਡੇ ਬਣਾ ਕੇ ਧਰਤੇ।
ਇਧਰ ਤਾਂ ਸੋਹਣਾ ਹੀ ਨਹੀਂ, ਉਧਰੋਂ ਘੈਂਟ ਆ ਵੀ ਬਾਬੇ ਕਿਵੇਂ ਬਣਾਇਆ ਹੋਣਾ ਯਾਰ ਐਡਾ ਹਨਾ।
ਉਹਦੇ ਮੈਂ ਤਾਜ ਮਹਿਲ ਗਿਆ, ਸੁਣ ਤਾਂ ਲੈ, ਤਾਜ ਮਹਿਲ ਗਿਆ ਜਦੋਂ, ਤਾਜ ਮਹਿਲ 'ਚ ਵੀ ਕੱਖ ਨਹੀਂ ਦੀ ਬਾਬੇ, ਇੱਕ ਸਮਾਧ ਆ ਬਸ, ਉਸ ਨੂੰ ਦੇਖਣ ਦੇ ਮਾਰੇ ਲੋਕ ਪਾਗਲ ਹੋ ਰਹੇ ਨੇ ਅੰਦਰ ਜਾ ਕੇ।
ਹਾਂ ਹੈ, ਕਿੰਨੇ ਰੁਪਏ ਟਿਕਟ ਦੀ ਉੱਥੇ?
ਉੱਥੇ ਤਾਂ ਬਲੀ ਦੀ, ਉੱਥੇ 250 ਦੀ, ਉਰੇ ਤਾਂ ਰੁਪਈਏ 50 ਨੇ, ਉਰੇ ਦੁੱਖ ਇਹਦਾ ਨਹੀਂ
ਉਹ ਤਾਂ ਸਹੀ ਆ ਕੰਮ।
ਇੰਡੀਅਨ ਮਿਊਜ਼ੀਅਮ ਆ।
ਆਹ ਉਹ ਬਿਲਡਿੰਗ ਸਭ ਤੋਂ ਵੱਡੀ ਬਿਲਡਿੰਗ ਆ ਬਾਈ ਕਲਕੱਤੇ ਦੀ, ਬਹੁਤ ਜ਼ਿਆਦਾ ਵੱਡੀ ਆ, ਕੱਲੀ ਹੀ ਖੜੀ ਆ ਆਈਫਲ ਟਾਵਰ ਵਾਂਗੂ।
ਆ ਏਰੀਆ ਸਭ ਨੂੰ ਮਹਿੰਗਾ, ਜਿਵੇਂ ਚੰਡੀਗੜ੍ਹ ਹੋਆਗਾ ਲੇਕ ਵਾਲਾ ਮਹਿੰਗਾ।
ਉਰੇ ਜੇ ਤਾਂ ਬਾਬੇ ਬਾਹਰਲਾ ਦੇਸ਼ ਹੀ ਲੱਗਦਾ ਓਏ, ਹਨਾ? ਕੈਨੇਡਾ ਅਮਰੀਕਾ ਨੂੰ ਘੱਟ ਨਹੀਂ ਹੈਗਾ ਕਲਕੱਤਾ ਉਰੇ ਜੇ ਤਾਂ। ਆਹ ਇਹੋ ਜਿਹੇ ਹੁੰਦੇ ਨੇ ਦਰਖਤ ਜੀ ਉਧਰ, ਉਹੀ ਚੰਬਲੀ ਜਾਂਦੇ ਨੇ ਆਪਣੇ ਵਾਲੇ ਜਾ ਕੇ ਉੱਥੇ। ਆਏ ਹਾਏ ਤੇਰਾ ਨਖਰਾ ਓਏ,
ਅੱਗ ਬਹੁਤ ਹੈ,
ਅੱਗ ਬਹੁਤ ਆ, ਜਿਹਨੂੰ ਆਪਾਂ ਮੇਜਰ ਫਾਇਰ ਵੀ ਕਹਿ ਸਕਦੇ ਆ।
ਵਧੀਆ ਨਹੀਂ ਆਉਂਦੀ।
ਵਧੀਆ ਮੂੰਹ ਤਾਂ ਦੇਖ ਲੈ ਕਹੇ ਆ, ਇਹੋ ਜਿਹੀ ਦੀ ਫੋਟੋ ਇਹੋ ਜਿਹੀ ਆਊ।
ਉਹ ਖੜ ਜਾ, ਮੇਰੇ ਤਾਂ ਗਰਮੀ ਬਹੁਤ ਲੱਗੀ ਜਾਂਦੀ ਹੈ ਯਾਰ।
ਮੇਰੀ ਗੱਲ ਸੁਣ, ਪਤਾ ਚੱਕਰ ਪਤਾ ਕੀ ਆ, ਜਿਹੋ ਜਿਹਾ ਬੰਦੇ ਦਾ ਮੂੰਹ ਹੁੰਦਾ ਫੋਟੋ ਵੀ ਉਹੋ ਜਿਹੀ ਆਉਂਦੀ ਹੁੰਦੀ ਆ।
ਜਿਵੇਂ ਜਿਹੇ ਜਿੰਦੇ ਦੇ ਵਾਲ ਹੁੰਦੇ ਨੇ।
ਸਿੱਧੀ ਗੱਲ ਆ, ਵੱਡੇ ਗਰੇਵਾਲ ਵਾਲੇ ਤਾਂ ਵਾਲ ਕਰਕੇ ਨੇ ਦਾ।
ਓਏ ਆਹ ਫੋਟੋ ਦੁਬਾਰੇ ਖਿੱਚ ਮੇਰੀ, ਆਹ ਫੋਟੋ ਦੇਖੀ ਜਲੂਸ ਕੱਢਿਆ
ਓਏ ਤੇਰਾ ਮੂੰਹ ਇਹੋ ਜਿਹਾ ਬਈ, ਫੋਟੋ ਦੀ ਕੀ ਗਲਤੀ ਆ ਯਾਰ, ਰਜਾ ਕੈਮਰੇ ਦੀ।
ਇਹਨੇ, ਜਲੂਸ ਕੱਢਤਾ ਜਾਣ ਕੇ ਫਰਾ ਫੋਨ ਦਾ।
ਕਿੱਥੋਂ ਲਿਆਏ ਇਹਨਾਂ ਨੂੰ ਕਲੇ 'ਚ ਯਾਰ, ਲੈ ਲਏ ਇਹਨਾਂ ਨੇ ਤਾਂ। ਬਹੁਤ ਤਕੜਾ ਵਿਊ ਆ ਭਾਈ, ਸਿਰਾ ਇੱਕ ਨੰਬਰ ਆ ਜਮੀ ਮਾਹੌਲ ਉਰੇ।
ਕਿਆ ਹੋਇਆ, ਕਿਵੇਂ ਭੱਜੀ ਇਹ ਨਾ
ਹੈਗਾ ਕੁਛ ਉਰੇ ਬਾਲ ਮਾਰਿਆ ਹੋਇਆ, ਮੈਂ ਦੋ ਤਿੰਨ ਕਿਲਿਆਂ 'ਚ ਵਗ ਗਿਆ।
ਹੈ ਨਹੀਂ ਮਾਹੌਲ ਹੈ ਨਾ। ਨਿਰੀ ਭਈਆ ਗਏਗਾ ਉਰੇ।
ਤਾਜ ਮਹਿਲ 'ਚ ਵੀ ਗੰਦ ਆ, ਉਰੇ ਵੀ ਕੁਛ ਨਹੀਂ, ਕੱਲਾ ਪੱਥਰ ਦੇ ਪੈਸੇ ਖਰਾਬ ਕਰੇ ਹੋਏ ਨੇ ਸਿਰਫ। ਉਹੀ ਬਾਲ ਮਾਰਿਆ ਹੋਇਆ ਅੰਗਰੇਜ਼ਾਂ ਵੇਲੇ ਦਾ।
ਭਈਆ ਗਏਗਾ ਨਿਰੀ ਭਈਆ। ਦੇਖਦਾ
ਯਾਰ
ਉਹੀ ਐ ਪੈਸੇ ਫੂਕਣ ਵਾਲਾ ਕੰਮ ਐ, ਕੋਈ ਫਾਇਦਾ ਨਹੀਂ। ਅੱਜ ਅਸੀਂ ਆ ਗਏ, ਇਸ ਤੋਂ ਬਾਅਦ ਜਿਹੜਾ ਆਊਗਾ ਉਹਨੂੰ ਦੱਸਾਂਗੇ ਅਸੀਂ ਵੀ ਆਉਣ ਦਾ ਫਾਇਦਾ।
ਰੁਪਿਆ ਹਾਂ ਉਹਨੂੰ ਦੱਸ ਰਹੇ ਆ ਬਾਈ ਅਸੀਂ, ਕੋਈ ਐਡੀ ਗੱਲਬਾਤ ਹੈ ਨੀ ਗੀ।
ਪੈਸੇ ਬੁੱਕ ਕਰਨ ਉਰੇ ਬਾਈ 50,000 ਰੁਪਏ ਟਿਕਟ ਦੀ ਆ ਕਿਲੇ ਦੀ।
ਪੈਸੇ ਫੂਕ ਤੇ 1.5 ਲੱਖ ਰੁਪਿਆ।
ਉਹ ਜਾਂਦਾ ਉਹ ਐਂ ਕਰੋ, ਰਾਤ ਹੀ ਜੀ ਚੜਨਾ ਖੜ ਜਾ।
ਕਿਹੜਾ ਰਥ?
ਉਹ ਲੰਘਿਆ ਉੱਥੋਂ
ਰਾਤ ਕੋਈ ਨਹੀਂ ਚੜਦਾ, ਉਹ ਨਹੀਂ ਚੜਦਾ।
ਹੈ ਆਪਣਾ, ਮੈਨੂੰ ਤਾਂ ਚੜ ਲੂ ਅਫਸਰ ਬੰਦਿਆਂ ਨੂੰ।
ਨਾ ਚਲੋ ਓਏ ਸੋਚ ਕੇ ਬਾਈ, ਸੜਕ ਕ੍ਰਾਸ ਦੇਖ ਕੇ ਕਰਿਓ।
2 ਸਾਲ ਹੋਊ ਘੋੜਾ ਤੇ ਖਾਣੇ ਦਾ 2 ਸਾਲ।
ਚੀਜ਼ਾਂ ਦੇਖ ਲਓ ਕਿਹੋ ਜਿਹੀਆਂ ਖਾ ਰਹੇ ਹੋ ਤੁਸੀਂ, ਬਾਹਰ ਆ ਕੇ ਬਿਮਾਰ ਨਾ ਹੋ ਜਾਓ ਬਾਬੇ।
ਮੈਂ ਨਹੀਂ ਦੱਬਦਾ ਇਹਦਾ ਖਾਣੇ ਦਾ ਮਰ ਗਿਆ, ਆਪਾਂ ਨੂੰ ਨਹੀਂ ਹੁੰਦਾ ਪਤਾ ਅਗਲੇ।
ਹਾਂ ਤੂੰ ਓਏ, ਇਹਦਾ ਕੱਲ ਦਾ ਜ਼ੁਕਾਮ ਹੋ ਰਿਹਾ ਇਹਨੂੰ ਤਾਂ। ਇਹ ਤਾਂ ਸਰੀਰ ਤਕੜੇ ਨੇ, ਲੀਵਰ ਤਕੜੇ ਨੇ ਆਪਣੇ। ਇਹਦਾ ਆਪਾਂ ਨੂੰ ਚੱਕਰ ਪਤਾ ਕੀ ਆ, ਬਿਮਾਰ ਨਾ ਹੋ ਜੇ। ਜੇ ਬਿਮਾਰ ਹੋ ਗਿਆ ਸਾਰਾ ਕੁਝ ਕੈਂਸਲ ਹੋ ਜੂ।
ਫਿਰ ਆਪਾਂ ਛੱਡੋ, ਅੱਜ ਤਾਂ ਆਪਾਂ ਹੁਣ ਕਮਰੇ 'ਚ ਹੀ ਚੱਲਦੇ ਆਂ।
ਆਪਾਂ ਕਮਰੇ ਚੱਲਦੇ ਅੱਜ, ਹੁਣ ਕਿਤੇ ਨਹੀਂ ਜਾਂਦੇ। ਆ ਗੋਲਾ ਖਾ ਲਾ ਕੇ ਨਾ ਇੱਕ ਵਾਰ ਬਣਵਾ ਕੇ, ਬੋਤਲ ਫੜ ਕੇ ਰੱਖ ਉਰੇ, ਪਹਿਲਾਂ ਤਾਂ ਲੈ ਲਈ ਇਹ ਆਈ ਆ ਫਿਰ
ਆ ਫੜ ਕੇ ਰੱਖ। ਐਡੀ ਕਿਉਂ ਲੈਤਾ ਪੀਪਾ ਆ ਤੇਰੇ
ਤੇਰੇ ਸਾਥ ਕੇ ਓਏ, ਤੇਰੇ ਗੋਲਾ ਬਣਾ ਦੇ। ਕਿਹੜਾ?
ਕਾਲਾ ਖੱਟਾ,
ਕਾਲਾ ਕੱਟਾ,
ਕਾਲਾ ਖੱਟਾ ਓਏ।
ਕਾਲਾ ਕੱਟਾ ਬਣਾ ਦੇ ਬਾਈ ਗੋਲਾ।
कितना हुआ बाबू? है आपका 5 हुआ ना? 250 हुआ। हाँ 250। ये कैसे? 50 का। शिकंजी भी 50 का है।
ਆ ਜੀ ਸੋਡਾ ਚਿਕਨ ਜੀ ਗੋਲਾ
ਓਹ ਹੋ ਹੋ,
वीडियो में खाइए आराम से दीजिएगा ऐसा।
ਆ ਫੜੀ।
ਖੜ ਜਾ, ਆਪਣਾ ਤਾਂ ਬਣਨ ਲੱਗ ਰਿਹਾ ਸਮਾਨ, ਮੇਰੇ ਨਾਲ ਨਾ ਮੱਥਾ ਮਾਰ।
ਜ਼ਿਆਦਾਤਰ ਦੋ ਦੋ ਨੇ
ਹੁਣ ਦੇਖੀ ਇੱਕ ਨੰਬਰ ਮਾਹੌਲ ਬਣਾਉਂਦਾ ਇਹ। ਉਹ ਖੋਲੂ ਨਾ ਜਦੋਂ ਠੰਡਾ ਆ। ਨਿੰਬੂ ਵਧੀਆ ਪਾ ਦੇ, ਲੀਵਰ 'ਚ ਗਰਮੀ ਪੈ ਰਹੀ ਆ, ਠੰਡ ਪਾ।
ਇਹ ਲੈ ਠੰਡਾ ਜਿਹਾ ਖੋਲੀ ਮਾੜਾ ਜਿਹਾ। ਇਹ ਤੇਰੇ ਸਦਕੇ ਤੇਰੇ ਝੋਟਿਆ।
ਇਧਰ ਆ, ਮਰੇਗਾ ਤੂੰ। ਗੋਲਾ ਫਿਰ ਤੁਸੀਂ ਖਾ ਲਿਓ,
ਵਾਹ ਜੀ ਵਾਹ, ਕੀ ਬਾਤ ਹੈ, ਇੱਕ ਨੰਬਰ ਬਣਾਤਾ ਬਾਈ ਮਾਹੌਲ ਓਏ ਪੂਰਾ।
ਗੋਲਾ ਤੁਸੀਂ ਖਾ ਲਿਓ ਫਿਰ।
ਓਏ ਤੂੰ ਕਾਹਨੂੰ ਖਾਈ ਜਾਂਦਾ, ਜ਼ੁਕਾਮ ਦਾ ਤੈਨੂੰ ਪਹਿਲਾਂ ਹੋ ਰਿਹਾ, ਫੜਾ ਦੇ ਇਹਨੂੰ ਕਾਲਾ ਕੱਟਾ। ਚੱਕ ਓਏ ਕਾਲਾ ਕੱਟਾ ਖਾਬ ਦਾ।
ਇਧਰ ਆ ਓਏ।
ਇੱਧਰ ਦੇਖ, ਇੱਕ ਨੰਬਰ ਹੈ ਇੱਧਰ ਵੀ।
ਅਰੇ ਇਸਮੇਂ ਵੀ ਡਾਲਣਾ ਥੋੜਾ।
2,000 years later.
ਆ ਜਿਹੜਾ ਚੌਂਕ ਨਹੀਂ ਹੈਗਾ, ਇਹਦੇ ਆਲੇ ਦੁਆਲੇ ਗੇੜਾ ਦੇ ਕੇ ਇਹਨੂੰ ਉਰੀ ਛੱਡ ਦੇ, ਰੁਪਈਏ 50 ਦੇਵਾਂਗੇ ਤੈਨੂੰ।
नहीं 100
ਇਹਨੂੰ ਬਿਠਾ ਦੇ।
ਚੱਲ ਲੈ ਜਾ ਇਹਨੂੰ, ਫੇਰ ਨਹੀਂ ਬਹਿੰਦੇ, ਸਾਡੇ ਬਥੇਰੇ ਨੇ ਬਹਿਣ ਦੀ।
ਓਏ ਪੀਸੂਏ ਕੋਲ ਦੀ ਸਾਡੇ ਪਿੰਡ ਇਹ ਜੀ 7000 ਦੀ ਲੈ ਦੀ ਮਰ ਗਈ ਪੀਸੂਆ ਸਾਡੇ ਪਿੰਡ ਵਾਲਾ।
ਐਡਾ ਘੋੜਾ ਦੀ ਦਾ ਪਹਾੜ ਵਿਚਾਰਾ 65 ਇੰਚ ਦੀ, 65 ਇੰਚ ਘੋੜਾ 60 ਲੱਖ ਦਾ ਥਾ।
ਇਹਨੂੰ ਵੀ
ਕਿਤਨੇ ਕਾ ਘੋੜਾ ਹੈ?
इसका था 70,000 का घोड़ा है।
<laughs>
और खजड़ी नहीं है, खजड़ी
हाँ ए भाई
या नहीं, इसके वाली वो क्या है?
खजड़ी खजड़ी।
<laughs> ਖਜਰੀ ਹੈ ਓਏ, ਕਹਿੰਦਾ ਖਜਰੀ ਹੈ। ਇਹ ਕਿਆ ਹੈ?
फार्म है इनका, स्टड फार्म, 1-1 करोड़ के घोड़े हैं, 20 घोड़े हैं पूरे।
तब 20 घोड़े पे बैठ जाए, एक घोड़े पे
ਉਹ ਕਿਉਂ ਭੈਣ ਦੀ ਓਏ ਹੈਲੋ, ਉਹ ਜਿਆਦੇ ਵੱਡਾ ਫਲੱਡ ਬਣਾ ਮਾਰਿਆ ਇਹਦਾ ਮੂੰਹ ਦੇਖੀ।
जा, 20 घोड़े पे एक घोड़े पे बैठ जा।
ਇਹਨਾਂ ਦੇ ਇੱਕ ਕੱਟੀ ਉਮਰ ਲੱਗਦਾ, ਉਹ ਵੀ ਕੀਲੇ ਤੇ ਬੰਨੀ ਉਹ ਮਰਨ
ये घोड़े में बैठने के लिए ना,
ਉਹਦੀ ਗੱਲ ਤਾਂ ਸੁਣ ਲੈ।
ਵਾਲੀ ਆ ਵਿਚਾਰੀ।
ये घोड़े में बैठने के लिए ना पैसा लगेगा 100 रुपये।
ਹਾਂ ਓਏ ਬਈ, ਉਹ ਮੈਂ ਦੱਸਦਾ ਤੈਨੂੰ ਉਸਤਾਦ, ਤੂੰ ਆਪਣਾ ਭਾਈਆਂ ਇਹਨਾਂ ਲਵੇ ਦੇਖੀ, ਇਹਨਾਂ ਲਵੇ ਠੰਡ ਨਹੀਂ ਹੈਗੀ।
चल जा सीधा,
ਇਹਨਾਂ ਦਾ ਮੂੰਹ ਤਾਂ ਦੇਖ ਲੈ, 100 ਰੁਪਿਆ ਲਾਉਣ ਵਾਲਾ। ਇਹਨਾਂ ਕੋਲੇ ਕੁਛ ਨਹੀਂ ਹੈਗਾ ਇਹਨਾਂ ਕੋਲ।
100 रुपया लगेगा, 100 में जाओ।
ਗੋਲੀ ਬਣ ਜਾ, ਘੋੜੀ ਲੈ ਕੇ ਗੋਲੀ ਹੋ ਜਾ, ਮਿੰਟ ਮਾਰਾ ਤੇ ਸਿੱਧੇ ਬਹਿਣ ਫਿਰ ਦੂਆ
आधा चल जाओ,
उसकी गोली तकड़ी है यार, वो बोलता है
ਚਾਪੜੇ।
तगड़ी है, जाओ ना, बैठो ना
ਖਚਰੀ ਹੈ ਤਾਂ ਯਾਰ
वो तो 50 में दोनों को ले जा रहा है।
खजड़ी में। हाँ वो तो बोला खजड़ी में बैठो, मजा आएगा।
अभी हो गया कहता 50 रुपये च दो ही भेजो और मैं
ਉਹਦੇ ਪਰਲੇ ਤੇ ਹੈ ਦੋ ਉਸ ਪੇ ਤੇਰੇ ਸਾਥ ਗਏ ਹੋਏ ਆ ਚੋਟੀ ਦਾ।
50 में दो बैठे दूंगे ना कहना
ਚੱਲ ਯਾਰ ਫਿਰ ਘਰੇ ਜਾਣਾ ਬਹਿ ਜਾ, ਜਿੱਦਾਂ ਬੈਠਣਾ ਬਹਿੰਦਾ ਨਹੀਂ ਬਈ, ਬਹਿੰਦਾ ਨਹੀਂ।
ਕਿੱਥੇ ਮੈਂ ਨਹੀਂ ਬਹਿੰਦਾ।
ਚਲੋ
ओ भाई बैठो ना, 70 रुपया देना,
50 ਲੈਣੇ ਨੇ, 50 ਲੈਣੇ ਨੇ।
70 रुपया देना।
ਓਏ 50 ਚ ਡੀਲ ਡਨ ਕਰਤੀ, 50 ਰੁਪਈਆਂ ਚ ਬਹਿ ਜਾ ਕਰਾਂ। ਉਹ ਤੇਰੀ ਭਾਈ ਨੂੰ ਕਿੱਧਰ ਫਸ ਗਏ ਇਹ ਲੈ।
ਦੇਖਣਾ ਨਹੀਂ ਆ ਬੜੀ ਆਹ ਆਂਟੀ ਲੱਗਾ ਘੋੜੇ ਵਾਲਾ।
ਚੱਲ ਉਹ ਬੈਠ, ਬੈਠੇ ਨਹੀਂ ਜਾਂਦਾ। ਉਹ ਬਹਿ ਜਾ ਯਾਰ।
ਉਹ ਖੜ ਜਾ, ਉਹ ਹਰਾਮੀ ਆ, ਦੇਖ ਉਹਨੂੰ ਐ ਵੀ ਗਾਹਕ ਹੋਰ ਫਸ ਗਿਆ ਦੇ।
ਓਏ ਨਹੀਂ ਨਹੀਂ, ਤੂੰ ਬਹਿ ਜਾ।
ਉਹ ਕਾ ਖਚਰੀ ਹੈ, ਉਹ ਬਿਠਿਆ,
ਓਏ ਇਹਨੂੰ ਲੈ ਜਾ ਯਾਰ ਵਾੜੀ।
ਉਹ ਕਿਵੇਂ ਬਿਠਾਵੇਂਗਾ ਯਾਰ?
जान दो।
ਕਹਿੰਦਾ ਪਰੀ ਮੈਂ
ਉਹ ਜਾਂਦਾ, ਉਹਨੂੰ ਪਤਾ ਲੱਗ ਗਿਆ ਵੀ ਇਹ ਬੈਠਣੇ ਬੁੱਢੇ ਨਾਲ ਨਹੀਂ ਹੈਗੇ, ਗੋਲੀ ਹੋ ਗਿਆ ਉਹ ਲੈ ਕੇ।
ਓਏ ਵੀ ਉਹ।